ਮਾਫੀ ਦੇਣੀ। ਅੱਜ ਮਰਗ ਦੇ ਭੋਗ ਤੇ ਮੈਂ ਗਿਆ ਕਿਤੇ, ਮਾਂ ਮਰੀ ਗਿਆਨੀ ਜੀ, ਤੇ ਉੱਥੇ ਉਹਨਾਂ ਕੀ ਕੀਤਾ, ਗੁਰਦੁਆਰੇ ਦੇ ਲੰਗਰ ਹਾਲ 'ਚ ਟੈਂਟ ਲਾਇਆ ਤੇ ਪੰਜ ਤਰ੍ਹਾਂ ਦੇ ਪਕੌੜੇ, ਚਾਰ ਤਰ੍ਹਾਂ ਦੀ ਮਠਿਆਈ, ਠੰਡੇ, ਆਈਸਕ੍ਰੀਮ, ਤੇ ਮੈਂ ਭੁਲੇਖਾ ਖਾ ਗਿਆ। ਮੈਂ ਕਿਹਾ ਵੀ ਮੈਂ ਮਰਗ ਦੀ ਕਥਾ ਕਰਨੀ, ਭਾਈ ਸਾਹਿਬ ਇੱਥੇ ਕਿਤੇ ਵਿਆਹ ਤੇ ਨਹੀਂ ਆ? ਉਹ ਕਹਿੰਦੇ, ਨਹੀਂ ਗਿਆਨੀ ਜੀ, ਤੁਸੀਂ ਸਹੀ ਆਏ ਆ। ਕਹਿੰਦਾ, ਆਜੋ ਆਜੋ ਬਾਬਾ ਜੀ, ਬੀਬੀ ਵੱਡੀ ਕੀਤੀ। ਆਖੋ ਸਤਨਾਮ। ਹਾਂ, ਤੁਹਾਨੂੰ ਕਿਤੇ ਤੁਹਾਡਾ ਭਲਾ ਹੋ ਜੇ। ਓਏ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਬਿਨਾ ਨਾ ਕੋਈ ਲਾਡ ਲਡਾਉਂਦਾ, ਮਾਂ ਬਿਨਾ ਨਾ ਕੋਈ ਗਲ ਨਾਲ ਲਾਉਂਦਾ, ਖੋਹ ਲੈਂਦੇ ਟੁੱਕ ਕਾਂ ਉਹ ਦੁਨੀਆ। ਜਦੋਂ ਮਾਂ ਜਾਵੇ, ਸਾਨੂੰ ਚਾਹੀਦਾ ਸੀ ਕੀਰਤਨ ਸੁਣਨਾ, ਵੈਰਾਗ ਕਰਨਾ। ਪੰਗਤ ਵਿੱਚ ਦਾਲ ਫੁਲਕਾ ਬਣਾ ਕੇ ਕਹਿੰਦੇ, ਅੱਜ ਮੇਰਾ ਘਰ ਟੁੱਟ ਗਿਆ, ਮੇਰੀ ਮਾਂ। ਇਹ ਏਡੇ ਕਮਲੇ ਪਾਲਟੀ ਕਰਨ ਦਾ ਹੈ, ਇਹ ਕਿੱਥੋਂ ਦੀ ਮਰਜ਼ਾਦਾ ਵਾ? ਤੇ ਬਾਬਾ ਜੀ ਅਰਦਾਸ ਕਰਨ ਦਾ, ਸਿੱਖਾਂ ਦਾ ਮਨ ਨੀਵਾਂ, ਬੋਲੋ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਇਹਨਾਂ ਦੀ ਮੱਤ ਤੇ ਗਿੱਟਿਆਂ 'ਚ ਚਲੇਗੀ ਤੇ ਉੱਚੀ ਕਿੱਥੇ ਰਹਿ ਗਈ ਹੈ? ਤੁਸੀਂ ਸੋਚ ਕੇ ਵੇਖੋ ਕਦੇ। ਲਾਈਵ ਵੀ ਚੱਲਦਾ, ਵੀਰ ਸੇਵਾ ਕਰ ਰਿਹਾ, ਇਹ AK-47 ਤੋਂ ਵੀ ਭੈੜਾ, ਆਖੋ ਸਤਨਾਮ। ਇਹ ਮੁੜ ਕੇ ਚੜ੍ਹ ਜਾਂਦੀ ਵੀਡੀਓ ਤੇ ਫਿਰ ਹੋਰ ਗੱਲ ਹੋ ਜਾਂਦੀ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਕਿਹੜਾ ਗਲਤ ਕਹਿ ਰਹੇ, ਸੱਚਾਈ ਆ। ਕਾਰਨ ਇਹ ਆ ਵੀ ਸਾਡੀ ਮੱਤ ਪੁੱਠੀ ਹੋ ਗਈ।